ਦੋਸਤੋ, ਕੀ ਇਸ ਤੋਂ ਘਟੀਆ ਤੇ ਗਿਰਿਆ ਹੋਇਆ ਇਨਸਾਨ ਕੋਈ ਹੋ ਸਕਦਾ, ਜਦੋਂ ਇੱਕ ਪੁੱਤ ਜਿਹੜੀ ਮਾਂ ਨੇ ਉਹਨੂੰ ਜਨਮ ਦਿੱਤਾ ਉਸ ਮਾਂ ਨੂੰ ਹੀ ਮਾਰਨ ਲੱਗੇ ਉਹਦੇ ਹੱਥ ਨਾ ਕੰਬਣ ਤੇ ਇੱਕ ਮਿੰਟ ਦੇ ਵਿੱਚ ਉਹ ਆਪਣੀ ਮਾਂ ਨੂੰ ਮਾਰ ਮੁਕਾਵੇ। ਬੇਹੱਦ ਮੰਦਭਾਗੀ ਘਟਨਾ ਵਾਪਰੀ ਆ ਦੋਸਤੋ। ਇੱਕ ਮਾਂ ਆਪਣੇ ਪੁੱਤ ਨੂੰ ਕਹਿੰਦੀ ਹੈ ਕਿ ਪੁੱਤ ਜਾ, ਤੂੰ ਜਾ ਕੇ ਸਿਲੰਡਰ ਭਰਾ ਭਰਾ ਲਿਆ, ਤੇ ਪੁੱਤ ਇੰਨੇ ਵਿੱਚ ਹੀ ਮਾਂ ਤੇ ਗੁੱਸੇ ਹੁੰਦਾ। ਕਿਉਂ? ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ ਦੋਸਤੋ। ਇਹ ਘਟਨਾ ਜੈਪੁਰ ਦੇ ਅੰਦਰ ਵਾਪਰੀ ਆ। ਇੱਕ ਮਾਂ ਜਦੋਂ ਪੁੱਤ ਘਰ ਆਉਂਦਾ ਬਾਹਰੋਂ ਤੇ ਉਹਨੂੰ ਰੋਟੀ ਪਾਣੀ ਫੜਾ ਰਹੀ ਹੁੰਦੀ ਆ, ਰੋਟੀ ਜਦੋਂ ਆਪਣੇ ਪੁੱਤ ਨੂੰ ਖਵਾ ਰਹੀ ਹੁੰਦੀ ਆ ਤਾਂ ਪੁੱਤ ਕਹਿੰਦਾ ਕਿ ਵਾਈਫਾਈ ਨਹੀਂ ਚੱਲਦਾ। ਪਹਿਲਾਂ ਤਾਂ ਵਾਈਫਾਈ ਦੇ ਕਨੈਕਸ਼ਨ ਨੂੰ ਲੈ ਕੇ ਪੁੱਤ ਦੀ ਮਾਂ ਦੇ ਨਾਲ ਬਹਿਸ ਹੁੰਦੀ ਆ, ਤੇ ਜਦੋਂ ਇਹ ਬਹਿਸ ਖਤਮ ਹੁੰਦੀ ਆ, ਮੁੰਡਾ ਵਾਈਫਾਈ ਆਪਣੇ ਫੋਨ ਦੇ ਉੱਪਰ ਵਾਈਫਾਈ ਦਾ ਕਨੈਕਸ਼ਨ ਜੋੜਦਾ, ਤਾਂ ਥੋੜ੍ਹੇ ਟਾਈਮ ਬਾਅਦ ਮਾਂ ਰੋਟੀ ਜਦੋਂ ਹੋਰ ਲੈ ਕੇ ਆਉਂਦੀ ਉਹਦੇ ਵਾਸਤੇ ਤਾਂ ਕਹਿੰਦੀ, ਪੁੱਤ ਆਪਣਾ ਸਿਲੰਡਰ ਖਤਮ ਹੋ ਗਿਆ ਤੇ ਜਾ ਤੂੰ ਜਾ ਕੇ ਸਿਲੰਡਰ ਭਰਾ ਲਿਆ। ਬਸ ਮਾਂ ਦੇ ਇੰਨੀ ਕਹਿਣ ਦੀ ਦੇਰ ਸੀ, ਕਿਉਂਕਿ ਮੁੰਡੇ ਦੇ ਫੋਨ ਦੇਖਣ ਦੀ ਆਦਤ ਵਿੱਚ ਵਿਘਨ ਪੈ ਗਿਆ, ਇਸ ਕਰਕੇ ਉਹਨੇ ਆਪਣੀ ਮਾਂ ਦੇ ਨਾਲ ਬਹਿਸ ਸ਼ੁਰੂ ਕਰ ਦਿੱਤੀ। ਤਾਂ ਅਕਸਰ ਹੀ ਮਾਵਾਂ ਆਪਣੇ ਪੁੱਤਾਂ ਨੂੰ ਕਹਿ ਹੀ ਦਿੰਦੀਆਂ ਕਿ ਤੁਸੀਂ ਫੋਨਾਂ ਦੇ ਵਿੱਚ ਹੀ ਲੱਗੇ ਰਹਿੰਦੇ ਹੋ, ਕਿਤੇ ਕੋਈ ਕੰਮ ਵੀ ਕਰ ਲਿਆ ਕਰੋ। ਤਾਂ ਮਾਂ ਨੇ ਜਦੋਂ ਆਪਣੇ ਪੁੱਤ ਨੂੰ ਅਜਿਹਾ ਕਿਹਾ, ਦੱਸਿਆ ਜਾ ਰਿਹਾ ਕਿ ਮਾਂ ਨੇ ਥੋੜ੍ਹੀ ਬਹੁਤ ਬਹਿਸ ਆਪਣੇ ਪੁੱਤ ਨਾਲ ਕੀਤੀ, ਤਾਂ ਪੁੱਤ ਨੇ ਪਹਿਲਾਂ ਆਪਣੀ ਮਾਂ ਨੂੰ ਡੰਡੇ ਮਾਰ-ਮਾਰ ਕੇ ਕੁੱਟਣਾ ਸ਼ੁਰੂ ਕੀਤਾ ਤੇ ਫਿਰ ਉਹਦਾ ਗਲਾ ਦਬਾ ਦਿੱਤਾ। ਜਦੋਂ ਘਰ ਵਿੱਚ ਮੌਜੂਦ ਭੈਣਾਂ ਨੇ ਤੇ ਪਿਓ ਨੇ ਆਪਣੀ ਪਤੀ ਨੇ ਆਪਣੀ ਪਤਨੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਪੁੱਤ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ, ਉਹਨਾਂ ਨੂੰ ਵੀ ਬੁਰੀ ਤਰ੍ਹਾਂ ਕੁੱਟਿਆ। ਤੇ ਫਿਰ ਜਦੋਂ ਮਾਂ ਦੀ ਇੰਨੀ ਕੁੱਟਮਾਰ ਉਸ ਮੁੰਡੇ ਵੱਲੋਂ ਕੀਤੀ ਗਈ, ਮਾਂ ਨੂੰ ਹੌਸਪੀਟਲ ਲੈ ਕੇ ਜਾਇਆ ਗਿਆ, ਜਿੱਥੇ ਕੁਝ ਟਾਈਮ ਬਾਅਦ ਮਾਂ ਦੀ ਮੌਤ ਹੋ ਗਈ। ਤੇ ਇਸ ਘਟਨਾ ਨੇ ਸਭ ਨੂੰ ਹੈਰਾਨ ਕਰ ਦਿੱਤਾ ਤੇ ਇਸ ਘਟੀਆ ਪੁੱਤ ਦੇ ਉੱਪਰ ਲੋਕ ਲਾਹਨਤਾਂ ਪਾ ਰਹੇ ਨੇ ਕਿ ਜਿਹੜੀ ਮਾਂ ਨੇ ਉਸ ਬੱਚੇ ਨੂੰ ਜਨਮ ਦਿੱਤਾ, ਜਿਹੜੀ ਮਾਂ ਆਪਣੇ ਪੁੱਤ ਨੂੰ ਰੋਟੀ ਖਵਾ ਰਹੀ ਸੀ, ਇੰਨਾ ਘਟੀਆ ਪੁੱਤ ਕਿ ਉਹਨੇ ਇੱਕ ਮਿੰਟ ਲਾਇਆ ਆਪਣੀ ਮਾਂ ਨੂੰ ਮਾਰਨ ਲੱਗੇ। ਦੱਸਿਆ ਜਾ ਰਿਹਾ ਕਿ ਨਵੀਨ ਨਾਂ ਦਾ ਇਹ ਮੁੰਡਾ, ਇਹਦੇ ਪਹਿਲਾਂ ਵਿਆਹ ਹੋ ਚੁੱਕਿਆ ਸੀ, ਪੰਜ ਕੁ ਮਹੀਨੇ ਪਹਿਲਾਂ ਇਹਦਾ ਵਿਆਹ ਚੱਲਿਆ, ਵਿਆਹ ਹੋਇਆ ਕੁੜੀ ਦੇ ਨਾਲ, ਪਰ ਇਹਦੀ ਅਣਬਣ ਹੋਈ, ਜਿਹਦੇ ਕਰਕੇ ਇਹਨੇ ਉਸ ਕੁੜੀ ਨੂੰ, ਇਹਨਾਂ ਦੇ ਅਣਬਣ ਹੋਣ ਕਰਕੇ ਇਹਨਾਂ ਦਾ ਰਿਸ਼ਤਾ ਟੁੱਟ ਗਿਆ। ਤੇ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇਹ ਲਗਾਤਾਰ ਫੋਨ ਦੇ ਵਿੱਚ ਹੀ ਖੁੱਭਿਆ ਰਹਿੰਦਾ ਸੀ ਇਹ ਮੁੰਡਾ, ਤੇ ਘਰ ਦੇ ਕੰਮਾਂ ਵਿੱਚ ਘੱਟ ਧਿਆਨ ਦਿੰਦਾ ਸੀ। ਇਸੇ ਹੀ ਚੱਲ ਇਸੇ ਸਭ ਕਾਸੇ ਨੂੰ ਲੈ ਕੇ ਇਹ ਮੁੰਡੇ ਨੇ ਘਰ ਦੇ ਅੰਦਰ ਵਾਈਫਾਈ ਲਵਾਇਆ। ਤਾਂ ਹੁਣ ਵਾਈਫਾਈ ਇੱਕ ਬਹਾਨਾ ਬਣਿਆ, ਵਾਈਫਾਈ ਤੋਂ ਲੜਾਈ ਮਾੜੀ ਮੋਟੀ ਬਹਿਸ ਸ਼ੁਰੂ ਹੋਈ ਤੇ ਫੇਰ ਗੱਲ ਸਿਲੰਡਰ ਤੱਕ ਪਹੁੰਚੀ। ਜਦੋਂ ਮਾਂ ਨੇ ਆਪਣੇ ਪੁੱਤ ਨੂੰ ਕਿਹਾ ਕਿ ਤੂੰ ਸਿਲੰਡਰ ਲਿਆ ਆਪਣੇ ਘਰ ਦਾ, ਆਖਰ ਮਾਵਾਂ ਨੇ ਪੁੱਤਾਂ ਨੂੰ ਹੀ ਕਹਿਣਾ ਹੁੰਦਾ ਕੰਮ, ਕਿਉਂਕਿ ਵਿਚਾਰੀ ਬਜ਼ੁਰਗ ਮਾਂ ਖੁਦ ਤਾਂ ਜਾ ਨਹੀਂ ਸਕਦੀ ਸੀ। ਤਾਂ ਪੁੱਤ ਨੂੰ ਇੰਨਾ ਜ਼ਿਆਦਾ ਗੁੱਸਾ ਆਇਆ ਆਪਣੀ ਮਾਂ ਦੇ ਉੱਪਰ ਕਿ ਇਹਨੇ ਮੈਨੂੰ ਕੰਮ ਕਿਹਾ ਤੇ ਕਿਹਾ ਕਿਉਂ? ਅਕਸਰ ਹੀ ਅਸੀਂ ਘਰਾਂ ਵਿੱਚ ਵੇਖਦੇ ਹਾਂ, ਅੱਜ ਕੱਲ੍ਹ ਦਾ ਮਾਹੌਲ ਇਹੋ ਜਿਹਾ ਹੋ ਗਿਆ ਕਿ ਜਦੋਂ ਬੱਚਿਆਂ ਨੂੰ ਫੋਨ ਤੋਂ ਰੋਕਿਆ ਜਾਵੇ ਜਾਂ ਉਹਨਾਂ ਤੋਂ ਫੋਨ ਰਖਾ ਕੇ ਕੋਈ ਹੋਰ ਕੰਮ ਕਹਿ ਦਿੱਤਾ ਜਾਵੇ, ਤਾਂ ਫਿਰ ਬੱਚੇ ਬਹੁਤ ਜ਼ਿਆਦਾ ਇਰੀਟੇਟ ਹੁੰਦੇ ਨੇ, ਚੀਕਦੇ ਨੇ ਕਿ ਸਾਡੇ ਤੋਂ ਫੋਨ ਕਿਉਂ ਛੁਡਾਇਆ। ਅਤੇ ਇਸੇ ਹੀ ਤਰ੍ਹਾਂ ਇਹ ਮੁੰਡਾ ਜਿਹੜਾ ਐਡਿਕਸ਼ਨ ਇੱਕ ਕਹਿ ਸਕਦੇ ਹਾਂ ਉਹਨੂੰ ਮੋਬਾਇਲ ਦੀ ਹੋਈ ਹੋਈ ਸੀ ਕਿ ਮਾਂ ਨੇ ਜਦੋਂ ਕੰਮ ਕਿਹਾ ਤਾਂ ਉਹ ਬਰਦਾਸ਼ਤ ਨਹੀਂ ਕਰ ਸਕਿਆ ਅਤੇ ਉਹਨੇ ਗੁੱਸੇ ਦੇ ਵਿੱਚ ਆ ਕੇ ਆਪਣੀ ਮਾਂ ਨੂੰ ਮਾਰ ਮੁਕਾਇਆ। ਅਤੇ ਜਦੋਂ ਦੀ ਇਹ ਘਟਨਾ ਪੂਰੇ ਭਾਰਤ ਦੇ ਵਿੱਚ ਫੈਲੀ ਆ, ਇਹ ਗੱਲ ਫੈਲੀ ਆ ਕਿ ਇੱਕ ਪੁੱਤ ਨੇ ਵਾਈਫਾਈ ਦੇ ਪਿੱਛੇ, ਇੱਕ ਸਿਲੰਡਰ ਭਰਾਉਣ ਦੇ ਪਿੱਛੇ ਆਪਣੀ ਮਾਂ ਦਾ ਕਤਲ ਕਰ ਦਿੱਤਾ, ਬੁਰੀ ਤਰ੍ਹਾਂ ਉਹਨੂੰ ਡੰਡਿਆਂ ਨਾਲ ਮਾਰਿਆ ਕੁੱਟਿਆ, ਆਪਣੀਆਂ ਭੈਣਾਂ ਨੂੰ ਵੀ ਕੁੱਟਿਆ, ਆਪਣੇ ਬਜ਼ੁਰਗ ਪਿਓ ਨੂੰ ਵੀ ਕੁੱਟਿਆ ਕਿ ਤੁਸੀਂ ਬਚਾਉਣ ਕਿਉਂ ਆਉਂਦੇ ਆ। ਉਹ ਡਰਦੇ ਵਿਚਾਰੇ ਪਾਸੇ ਹੋ ਗਏ ਅਤੇ ਮਾਂ ਦੀ ਤਾਂ ਫਿਰ ਉਹਨੇ ਇੰਨੀ ਬੁਰੀ ਹਾਲਤ ਕੀਤੀ ਕਿ ਮਾਂ ਦੀ ਤਾਂ ਹੋਸਪਿਟਲ ਦੇ ਅੰਦਰ ਜਾਂਦੇ ਹੀ ਮੌਤ ਹੋ ਗਈ। ਬੇਹੱਦ ਮੰਦਭਾਗੀ ਘਟਨਾ ਭਾਰਤ ਦੇ ਰਾਜਸਥਾਨ ਦੇ ਜੈਪੁਰ ਦੇ ਅੰਦਰ ਵਾਪਰੀ ਆ। ਜੈਪੁਰ ਦਾ ਰਹਿਣ ਵਾਲਾ ਇਹ ਪਰਿਵਾਰ ਸੀ ਜਿੱਥੇ ਮਾਂ ਦਾ ਕਤਲ ਕਰਕੇ ਇਸ ਟਾਈਮ ਮੁੰਡਾ ਜੇਲ੍ਹ ਦੇ ਵਿੱਚ ਆ, ਕਿਉਂਕਿ ਪੁਲਿਸ ਕੋਲ ਸ਼ਿਕਾਇਤ ਗਈ, ਪੁਲਿਸ ਮੌਕੇ 'ਤੇ ਪਹੁੰਚੀ, ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ, ਪੋਸਟਮਾਰਟਮ ਵਾਸਤੇ ਭੇਜ ਦਿੱਤਾ ਅਤੇ ਉਸ ਮੁੰਡੇ ਦੀ ਗ੍ਰਿਫਤਾਰੀ ਹੋ ਚੁੱਕੀ ਆ, ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਕੀ ਫਾਇਦਾ ਰਿਹਾ ਕਿ ਅਸੀਂ, ਪਹਿਲੀ ਗੱਲ ਤਾਂ ਮਾਂ ਸਾਡੇ ਵਾਸਤੇ ਰੱਬ ਦਾ ਰੂਪ ਆ। ਮਾਵਾਂ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ, ਇੰਨੇ ਔਖੇ ਹੋ ਕੇ ਸਾਨੂੰ ਪਾਲਿਆ ਪੋਸ਼ਿਆ, ਵੱਡੇ ਕੀਤਾ, ਤਾਂ ਸਾਡਾ ਵੀ ਫਰਜ਼ ਬਣਦਾ ਹੁੰਦਾ ਕਿ ਅਸੀਂ ਉਹਨਾਂ ਪ੍ਰਤੀ ਕੁਝ ਆਪਣੇ ਫਰਜ਼ ਨਿਭਾਈਏ, ਉਹਨਾਂ ਨੂੰ ਸੁੱਖ ਦਈਏ। ਪਰ ਸ਼ਾਇਦ ਦੁਨੀਆ ਇੰਨੀ ਸੈਲਫਿਸ਼ ਹੋ ਚੁੱਕੀ ਆ ਕਿ ਲੋਕ ਅੱਜ ਕੱਲ੍ਹ ਆਪਣੇ ਮਾਂ ਪਿਓ ਨੂੰ ਪੁੱਛਦੇ ਤੱਕ ਨਹੀਂ ਅਤੇ ਮਾਂ ਪਿਓ ਸੜਕਾਂ 'ਤੇ ਰੁਲਦੇ ਫਿਰਦੇ ਨੇ। ਅਤੇ ਇਵੇਂ ਦਾ ਹੀ ਕੁਛ ਇਸ ਮੁੰਡੇ ਦੀ ਮਾਨਸਿਕਤਾ ਹੋਊਗੀ ਜਿਹਨੇ ਇੱਕ ਮਿੰਟ ਲਾਇਆ ਆਪਣੀ ਮਾਂ ਨੂੰ ਮਾਰਨ ਲੱਗੇ, ਜਿਹੜਾ ਹਲੇ ਆਪਣੀ ਮਾਂ ਦੇ ਹੱਥਾਂ ਦੀਆਂ ਪਕਾਈਆਂ ਰੋਟੀਆਂ ਹੀ ਖਾ ਰਿਹਾ ਸੀ, ਜਿਹੜਾ ਹਲੇ ਤਾਂ ਆਪਣੀ ਮਾਂ 'ਤੇ ਹੀ ਨਿਰਭਰ ਸੀ। ਕਿਉਂਕਿ ਜੇਕਰ ਮਾਂ ਨੇ ਕੋਈ ਕੰਮ ਕਹਿ ਤਾ ਤਾਂ ਉਹਨੂੰ ਬਹੁਤ ਜ਼ਿਆਦਾ ਤਕਲੀਫ ਹੋਈ, ਪਰ ਮਾਂ ਤਾਂ ਫਿਰ ਵੀ ਉਹਨੂੰ ਖਾਣਾ ਖਵਾ ਰਹੀ ਸੀ, ਰੋਟੀ ਬਣਾ ਰਹੀ ਸੀ। ਜੇਕਰ ਇੰਨੀ ਹੀ ਤਕਲੀਫ ਹੁੰਦੀ ਆ ਆਪਣੇ ਮਾਂ ਬਾਪ ਤੋਂ, ਤਾਂ ਫਿਰ ਉਹਨਾਂ ਦੇ ਹੱਥੋਂ ਵੀ ਕੁਝ ਕਿਉਂ ਲੈ ਕੇ ਖਾਂਦੇ ਹੋ? ਉਹਨਾਂ ਦੀਆਂ ਚੀਜ਼ਾਂ 'ਤੇ ਵੀ ਕੋਈ ਹੱਕ ਕਿਉਂ ਰੱਖਦੇ ਹੋ? ਜੇਕਰ ਤੁਸੀਂ ਉਹਨਾਂ ਦੇ ਕੰਮ ਨਹੀਂ ਆ ਸਕਦੇ ਤਾਂ ਫਿਰ ਤੁਸੀਂ ਉਹਨਾਂ ਨੂੰ ਆਪਣੇ ਕੰਮ ਕਿਉਂ ਲਾਇਆ ਸੀ ਹੁਣ ਤੱਕ? ਥੋੜ੍ਹੀ ਜਿਹੀ ਤਾਂ ਸ਼ਰਮ ਆਉਣੀ ਚਾਹੀਦੀ ਆ ਕਿ ਆਖਰ ਮਾਂ ਪਿਓ ਸਾਨੂੰ ਪਾਲ ਪੋਸ਼ ਕੇ ਵੱਡਾ ਕਰਦੇ ਆ ਅਤੇ ਫਿਰ ਕੁਛ ਅਸੀਂ ਵੀ ਆਪਣੇ ਉਹਨਾਂ ਪ੍ਰਤੀ ਫਰਜ਼ ਨਿਭਾਈਏ। ਅਤੇ ਜਿਹੜੇ ਘਰ ਦੇ ਕੰਮ ਹੁੰਦੇ ਆ, ਆਖਰ ਘਰ ਦੇ ਸਾਰੇ ਜੀਆਂ ਦੀ ਹੀ ਜ਼ਿੰਮੇਵਾਰੀ ਬਣਦੇ ਆ। ਜੇਕਰ ਮਾਂ ਨੇ ਉਸ ਪੁੱਤ ਨੂੰ ਆਪਣੇ ਨੂੰ ਕਿਹਾ ਹੀ ਸੀ ਕਿ ਤੂੰ ਸਿਲੰਡਰ ਭਰਾ ਕੇ ਲਿਆ, ਤਾਂ ਫਿਰ ਕਿੱਡਾ ਕੁ ਵੱਡਾ ਕੰਮ ਕਹਿ ਦਿੱਤਾ ਸੀ।
ਆਖਰ ਘਰ ਦੇ ਜੀਆਂ ਦੀ ਜ਼ਿੰਮੇਵਾਰੀ ਹੀ ਹੁੰਦੀ ਆ ਬਾਕੀ ਸਾਰੇ ਕੰਮ ਕਰਨੇ, ਤੇ ਇਹ ਪੁੱਤ ਦਾ ਵੀ ਫਰਜ਼ ਬਣਦਾ ਸੀ ਕਿ ਜੇਕਰ ਮਾਂ ਆਪਣੇ ਘਰ ਦੇ ਬਾਕੀ ਕੰਮ ਕਰ ਰਹੀ ਆ, ਬਾਕੀ ਭੈਣਾਂ ਭਰਾ ਹੋਰਾਂ ਕੰਮਾਂ ਵਿੱਚ ਲੱਗੇ ਹੋਏ ਆ, ਤਾਂ ਇਹਨੂੰ ਸਿਲੰਡਰ ਦੀ ਜ਼ਿੰਮੇਵਾਰੀ ਦਿੱਤੀ ਤਾਂ ਕਿੱਡੀ ਕੁ ਗੱਲ ਸੀ। ਪਰ ਬੇਹੱਦ ਅਫਸੋਸ ਕਿ ਅੱਜ ਕੱਲ੍ਹ ਦਾ ਸਮਾਂ ਇਹ ਹੋ ਗਿਆ, ਹਰ ਕੋਈ ਕਹਿੰਦਾ ਕਿ ਮੇਰੇ ਪ੍ਰਤੀ ਕੋਈ ਜ਼ਿੰਮੇਵਾਰ ਹੋਵੇ, ਮੇਰੀਆਂ ਲੋੜਾਂ ਪੂਰੀਆਂ ਕਰੇ, ਮੇਰੇ ਵਾਸਤੇ ਕੰਮ ਆਵੇ, ਤੇ ਜਿਸ ਦਿਨ ਕਿਸੇ ਨੂੰ ਮੇਰੀ ਜ਼ਰੂਰਤ ਪੈ ਗਈ, ਚਾਹੇ ਉਹ ਪਰਿਵਾਰ ਦੇ ਅੰਦਰ ਹੋਵੇ, ਚਾਹੇ ਦੋਸਤੀ, ਚਾਹੇ ਰਿਸ਼ਤੇ ਨਾਤੇ ਹੋਰਾਂ ਦੇ ਹੋਰਾਂ ਦੀ ਗੱਲ ਕਰ ਲਓ, ਜਿੱਥੇ ਵੀ ਮਰਜ਼ੀ, ਜੇਕਰ ਮੈਨੂੰ ਜ਼ਰੂਰਤ ਆ ਤਾਂ ਮੇਰੇ ਨਾਲ ਅਗਲਾ ਖੜ੍ਹੇ, ਮੇਰੇ ਕੰਮ ਕਰੇ, ਤੇ ਜਿੱਦਣ ਅਗਲੇ ਨੂੰ ਜ਼ਰੂਰਤ ਆ ਉਸ ਦਿਨ ਮੈਂ ਮੇਰਾ ਜਵਾਬ ਆ, ਮੇਰੇ ਤੋਂ ਕੋਈ ਉਮੀਦ ਨਾ ਕਰੇ। ਜੇਕਰ ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਸਾਡੇ ਪ੍ਰਤੀ ਆਪਣੇ ਫਰਜ਼ ਨਿਭਾਵੇ, ਤਾਂ ਫਿਰ ਸਾਡੇ ਵੀ ਕੁਝ ਕਰਤੱਵ ਹੁੰਦੇ ਆ ਜਿਹੜੇ ਅਸੀਂ ਕਰਨੇ ਹੁੰਦੇ ਆ, ਸਾਡੇ ਵੀ ਦੂਜਿਆਂ ਪ੍ਰਤੀ ਕੁਝ ਫਰਜ਼ ਹੁੰਦੇ ਆ ਜਿਹੜੇ ਅਸੀਂ ਨਿਭਾਉਣੇ ਹੁੰਦੇ ਆ। ਤਾਂ ਐਵੇਂ ਹੀ ਪਰਿਵਾਰਾਂ ਦੇ ਵਿੱਚ ਹੁੰਦਾ, ਐਵੇਂ ਹੀ ਬਾਕੀ ਰਿਸ਼ਤੇ ਨਾਤੇ ਦੋਸਤੀਆਂ ਦੇ ਵਿੱਚ ਹੁੰਦਾ। ਪਰ ਅੱਜ ਕੱਲ੍ਹ ਦਾ ਮਾਹੌਲ ਹੀ ਇਹ ਬਣ ਗਿਆ ਕਿ ਸਾਡੇ ਕੋਈ ਕੰਮ ਆਈ ਚੱਲੇ, ਦੂਜਿਆਂ ਵਾਰੀ ਸਾਡੇ ਕੋਲ ਟਾਈਮ ਨਹੀਂ। ਤਾਂ ਐਵੇਂ ਹੀ ਇਹ ਪੁੱਤ ਨੇ ਕੀਤਾ। ਬੇਹੱਦ ਮੰਦਭਾਗੀ ਘਟਨਾ। ਕਿਹੋ ਜਿਹਾ ਲਾਹਨਤੀ ਪੁੱਤ ਹੋਊਗਾ ਇਹ, ਜਿਹਨੇ ਭੋਰਾ ਤਰਸ ਨਹੀਂ ਕੀਤਾ, ਆਪਣੀ ਮਾਂ ਨੂੰ ਡੰਡਿਆਂ ਦੇ ਨਾਲ ਕੁੱਟਣ ਲੱਗੇ। ਸੋਚ ਕੇ ਵੀ ਰੂਹ ਕੰਬ ਜਾਂਦੀ ਆ ਕਿ ਇੰਨਾ ਘਟੀਆ ਇਨਸਾਨ ਕਿ ਆਪਣੀ ਮਾਂ ਨੂੰ, ਜਨਮ ਦੇਣ ਵਾਲੀ ਮਾਂ ਨੂੰ ਉਹਨੇ ਡੰਡਿਆਂ ਦੇ ਨਾਲ ਕੁੱਟਿਆ, ਸਿਰ ਵਿੱਚ ਡੰਡੇ ਮਾਰੇ। ਫਿਰ ਉੱਥੇ ਹੀ ਬਸ ਨਹੀਂ ਹੋਇਆ, ਉਹਦਾ ਗਲਾ ਘੁੱਟ ਦਿੱਤਾ। ਜੇ ਭੈਣਾਂ, ਪਿਤਾ, ਬਜ਼ੁਰਗ ਉਹਨੂੰ ਰੋਕਣ ਦੇ ਵਾਸਤੇ ਆਇਆ ਤੇ ਉਹਨਾਂ ਨੂੰ ਵੀ ਕੁੱਟਣਾ ਸ਼ੁਰੂ ਕਰ ਦਿੱਤਾ। ਕਿੰਨਾ ਘਟੀਆ ਇਨਸਾਨ ਹੋਊਗਾ ਇਹ ਪੁੱਤ। ਕੀ ਉਹ ਕਿਸੇ ਦਾ ਵੀ ਸਕਾ ਹੋ ਸਕਦਾ? ਮੇਰੇ ਖਿਆਲ ਵਿੱਚ ਬਿਲਕੁਲ ਨਹੀਂ।